ਮੈਂ ਆਪ ਜੀ ਨੂੰ ਵੀ ਬੇਨਤੀ ਕਰਾਂਗਾ, ਕਿਉਂਕਿ ਤੁਸੀਂ ਪੰਜਾਬ ਚੋਂ ਗਊਆਂ ਵੱਢ ਕੇ ਮੀਟ ਬਾਹਰ ਨਹੀਂ ਭੇਜਦੇ, ਵੀ ਪੰਜਾਬ ਦੇ ਅੰਦਰ ਬਹੁਤ ਵੱਡੇ ਲੈਵਲ ਤੇ ਤਸਕਰੀ ਵੱਧ ਚੁੱਕੀ ਹੈ। ਸਾਡੇ ਕੋਲ ਰਾਤ ਦੀ ਸੂਚਨਾ ਸੀ, ਇਹ ਟਰੱਕ ਜਿਹੜਾ ਖੜਿਆ, ਇਹਦੇ 'ਚ ਇੱਕੀ ਤੋਂ ਬਾਈ ਗਊਵੰਸ਼ ਭਰੇ ਹੋਏ ਸੀ। ਮੈਂ ਬਾਰ-ਬਾਰ ਇਹੀ ਬੇਨਤੀ ਕਰਾਂਗਾ, ਜੇਕਰ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਜੇ ਜਨਤਾ ਤੁਹਾਨੂੰ ਗੱਦੀ ਤੇ ਬਿਠਾ ਸਕਦੀ ਹੈ ਤਾਂ ਗੱਦੀ ਤੋਂ ਉਤਾਰ ਵੀ ਸਕਦੀ ਹੈ। ਜੈ ਸ਼੍ਰੀ ਰਾਮ, ਜੈ ਗੋ ਮਾਤਾ ਜੀ। ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਤ। ਅੱਜ ਸਾਡੇ ਕੋਲ ਰਾਤ ਦੀ ਸੂਚਨਾ ਸੀ, ਇਹ ਟਰੱਕ ਜਿਹੜਾ ਖੜਿਆ, ਇਹਦੇ 'ਚ ਇੱਕੀ ਤੋਂ ਬਾਈ ਗਊਵੰਸ਼ ਭਰੇ ਹੋਏ ਸੀ, ਜਿਹਦੇ 'ਚ ਗਊਆਂ ਵੀ, ਫੰਡਰ, ਨੰਦੀ ਵੀ, ਬੈਲ ਵੀ। ਇਹਨਾਂ ਨੂੰ ਪੰਜਾਬ ਤੋਂ ਬਾਹਰ ਬੁੱਚੜਖਾਨੇ ਮੇਵਾਤ ਲਿਜਾਣ ਦੀ ਕੋਸ਼ਿਸ਼ ਕਰੀ ਜਾ ਰਹੀ ਸੀ। ਮੇਰੇ ਨਾਲ ਪਟਿਆਲਾ ਦੀ ਟੀਮ, ਹਰਿਆਣਾ ਦੀ ਟੀਮ, ਰਾਜਪੁਰੇ ਤੋਂ ਟੀਮ, Malerkotla ਦੀ ਟੀਮ, ਸਾਰਿਆਂ ਦੇ ਸਹਿਯੋਗ ਨਾਲ ਅਸੀਂ Malerkotla 'ਚ ਗੱਡੀ ਕਾਬੂ ਕਰੀ ਹੈ, ਪੁਲਿਸ ਦੀ ਹੈਲਪ ਨਾਲ ਕਰੀ ਹੈ। ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਪੰਜਾਬ ਦੇ ਅੰਦਰ ਬਹੁਤ ਵੱਡੇ ਲੈਵਲ ਤੇ ਤਸਕਰੀ ਵੱਧ ਚੁੱਕੀ ਹੈ। ਅੱਜ ਦਸਵੀਂ ਬਾਰ੍ਹਵੀਂ ਗੱਡੀ ਹੋਣੀ ਜਿਹੜੀ ਸੰਗਰੂਰ ਜ਼ਿਲ੍ਹੇ ਚੋਂ ਪਕੜੀ ਹੈ, ਸੰਗਰੂਰ ਜ਼ਿਲ੍ਹੇ ਚੋਂ ਭਰੀ ਹੈ, ਤੇ ਸੰਗਰੂਰ ਜਿਹੜਾ ਹੋਮ ਡਿਸਟ੍ਰਿਕਟ ਹੈ ਸੀਐਮ ਸਾਹਿਬ ਦਾ, ਮੇਰੀ ਬੇਨਤੀ ਹੈ ਇਸ ਵੱਲ ਧਿਆਨ ਦਿਓ ਤੇ ਗਊ ਮਾਤਾ ਨੂੰ ਰਾਸ਼ਟਰ ਮਾਤਾ ਦੇ ਦਰਜੇ ਵਾਸਤੇ ਤਾਂ ਪੂਰੇ ਦੇਸ਼ 'ਚ ਸੰਘਰਸ਼ ਚੱਲ ਰਿਹਾ। ਮਹਾਰਾਸ਼ਟਰ ਸਰਕਾਰ ਨੇ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦਿੱਤਾ। ਮੈਂ ਆਪ ਜੀ ਨੂੰ ਵੀ ਬੇਨਤੀ ਕਰਾਂਗਾ, ਕਿਉਂਕਿ ਤੁਸੀਂ ਪੰਜਾਬ ਚੋਂ ਗਊਆਂ ਵੱਢ ਕੇ ਮੀਟ ਬਾਹਰ ਨਹੀਂ ਭੇਜਦੇ, ਤੁਸੀਂ ਬੀਜੇਪੀ ਦੀ ਤਰ੍ਹਾਂ ਬੁੱਚੜਖਾਨਿਆਂ ਤੋਂ ਚੰਦਾ ਨਹੀਂ ਖਾਇਆ, ਤੁਸੀਂ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦਵਾ ਕੇ ਇੱਕ ਹਿੰਦੁਸਤਾਨ 'ਚ ਤੁਹਾਡਾ ਜਿਹੜਾ ਨਾਮ ਹੈ ਤਾਂ ਹੋਣਾ ਹੀ ਹੈ, ਔਰ ਪੂਰੇ ਪੰਜਾਬ ਦਾ ਜਿਹੜਾ ਹਿੰਦੂ ਸਮਾਜ ਹੈ ਉਹ ਤੁਹਾਨੂੰ ਦੁਬਾਰਾ ਸੀਐਮ ਬਣਾਊਗਾ। ਮੈਂ ਬਾਰ-ਬਾਰ ਇਹੀ ਬੇਨਤੀ ਕਰਾਂਗਾ, ਜੇਕਰ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਜੇ ਜਨਤਾ ਤੁਹਾਨੂੰ ਗੱਦੀ ਤੇ ਬਿਠਾ ਸਕਦੀ ਹੈ ਤਾਂ ਗੱਦੀ ਤੋਂ ਉਤਾਰ ਵੀ ਸਕਦੀ ਹੈ। ਮੈਂ ਫੇਰ ਇੱਕ ਵਾਰੀ ਬੇਨਤੀ ਕਰਾਂਗਾ, ਇਹ ਜਿਹੜੀ ਗਊਆਂ ਹੈ ਇਹਦੇ ਨਾਲ ਸਾਡੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ, ਗੁਰੂਆਂ ਦੀ ਧਰਤੀ ਹੈ, ਗੁਰੂਆਂ ਨੇ ਖਾਲਸਾ ਪੰਥ ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ, ਉਹਨਾਂ ਨੂੰ ਸ਼ਪਥ ਦਿਲਾਈ ਸੀ ਗਊ ਦੀ ਰੱਖਿਆ ਕਰਨ ਦੀ, ਤੇ ਇਸ ਧਰਤੀ ਦੇ ਉੱਤੇ ਜਿਹੜਾ ਜ਼ੁਲਮ ਹੈ ਇਹ ਸਾਡੇ ਵਾਸਤੇ ਕਲੰਕ ਹੈ, ਇਸ ਨੂੰ ਜਲਦ ਖਤਮ ਕਰਿਆ ਜਾਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ। ਗਊ ਹੱਤਿਆ।